ਇਸ ਵੇਲੇ ਦੀ ਵੱਡੀ ਖਬਰ ਜਲੰਧਰ ਦੇ ਸ਼ਾਹਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਕਾਰ ਮੁਕਾਬਲਾ ਹੋਇਆ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਇੱਕ ਬਦਮਾਸ਼ ਦੇ ਢਿੱਡ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਤਾਂ ਬਦਮਾਸ਼ ਦੀ ਮੌਤ ਹੋ ਗਈ ਹੈ ਤੇ ਦੋ ਬਦਮਾਸ਼ਾਂ ਨੂੰ ਨਸ਼ੇ ਤੇ ਅਸਲੇ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਪੁਲਿਸ ਨੂੰ ਇਹ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਨਸ਼ਾ ਤਸਕਰ ਨਸ਼ਾ ਲੈ ਕੇ ਜਿਹੜਾ ਹੈ ਇੱਥੋਂ ਜਾਣਗੇ, ਤਾਂ ਪੁਲਿਸ ਦੇ ਵੱਲੋਂ ਪਹਿਲਾਂ ਹੀ ਨਾਕਾਬੰਦੀ ਕੀਤੀ ਗਈ ਸੀ। ਤਾਂ ਪੁਲਿਸ ਨੂੰ ਦੇਖ ਕੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਫਾਇਰ ਕੀਤਾ ਗਿਆ ਤਾਂ ਇੱਕ ਗੋਲੀ ਜਿਹੜਾ ਬਦਮਾਸ਼ ਗੁਰਪ੍ਰੀਤ ਉਰਫ ਗੋਪੀ ਦੇ ਢਿੱਡ ਦੇ ਵਿੱਚ ਲੱਗਦੀ ਹੈ, ਜਿਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੇ ਦੋ ਸਾਥੀ ਜਿਹੜੇ ਨੇ ਉਹਨਾਂ ਨੂੰ ਪੁਲਿਸ ਮੌਕੇ ਤੋਂ ਹਥਿਆਰ ਤੇ ਨਸ਼ੇ ਦੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਹੁਣ ਇਸ ਸਭ ਦੀ ਜਾਣਕਾਰੀ ਜਿਹੜਾ ਡੀਐਸਪੀ ਹਰਵਿੰਦਰ ਸਿੰਘ ਵਿਰਕ ਹੋਰਾਂ ਦੇ ਵੱਲੋਂ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਉਲੀਕੀ ਗਈ ਹੈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਹੈ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਤੇ ਆਏ ਦਿਨ ਹੀ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਸ਼ਾਹਕੋਟ ਦੇ ਵਿੱਚ ਵੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਨਸ਼ਾ ਤਸਕਰ ਇਲਾਕੇ ਦੇ ਵਿੱਚ ਨਸ਼ਾ ਵੇਚ ਰਹੇ ਨੇ ਤੇ ਪੁਲਿਸ ਜਦੋਂ ਇਹਨਾਂ ਦੀ ਦਬਿਸ਼ ਕਰਨ ਪਹੁੰਚਦੀ ਹੈ ਤਾਂ ਇੱਕ ਬਦਮਾਸ਼ ਦੇ ਵੱਲੋਂ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਉਰਫ ਗੋਪੀ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੀ ਜਿਹੜਾ ਹੈ ਗੋਲੀ ਚਲਾਉਂਦੀ ਹੈ ਤੇ ਗੁਰਪ੍ਰੀਤ ਦੇ ਢਿੱਡ ਦੇ ਵਿੱਚ ਗੋਲੀ ਲੱਗਦੀ ਹੈ ਤੇ ਕੁਝ ਸਮੇਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤੇ ਜਿਹੜੇ ਉਸ ਦੇ ਦੋ ਸਾਥੀ ਕਾਬੂ ਕੀਤੇ ਗਏ ਨੇ ਤਾਂ ਉਹਨਾਂ ਦੇ ਕੋਲੋਂ 100 ਗ੍ਰਾਮ ਹੈਰੋਇਨ, 30 ਬੋਰ ਦਾ ਪਿਸਤੌਲ, 3 ਕਾਰਤੂਸ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ। ਤਾਂ ਮਿਲ ਰਹੀ ਜਾਣਕਾਰੀ ਅਨੁਸਾਰ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਉੱਤੇ 6 ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ 307 ਤੇ ਲੁੱਟ ਦੇ ਹੋਰ ਕਈ ਮਾਮਲੇ ਸ਼ਾਮਲ ਨੇ। ਤਾਂ ਗ੍ਰਿਫਤਾਰ ਕੀਤੇ ਗਏ ਰੋਹਿਤ ਜਿਹੜਾ ਉਸ ਦਾ ਗੁਰਪ੍ਰੀਤ ਦਾ ਸਾਥੀ, ਤਾਂ ਉਸ ਦੇ ਉੱਤੇ 4 ਮਾਮਲੇ ਦਰਜ ਨੇ ਤੇ ਇਸ ਦੇ ਉੱਤੇ ਅਸਲਾ ਐਕਟ ਤਹਿਤ 3 ਹੋਰ ਮਾਮਲੇ ਲੜਾਈ ਝਗੜੇ ਦੇ ਜਿਹੜੇ ਨੇ ਉਹ ਸ਼ਾਮਲ ਨੇ। ਇਸ ਤੋਂ ਇਲਾਵਾ ਜਿਹੜਾ ਇਸ ਦਾ ਤੀਸਰਾ ਸਾਥੀ ਹੈ ਲਵਪ੍ਰੀਤ, ਤਾਂ ਉਸ ਦੇ ਉੱਤੇ ਵੀ ਕਈ ਮਾਮਲੇ ਜਿਹੜਾ ਨੇ ਉਹ ਦਰਜ ਨੇ। ਤੇ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ 2024 ਚ ਹੀ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਮੁੜ ਡਕੈਤੀ ਦੇ ਮਾਮਲੇ ਤੇ ਹੋਰ ਮਾਮਲਿਆਂ ਦੇ ਵਿੱਚ ਸ਼ਾਮਿਲ ਜਿਹੜਾ ਉਸ ਦੀ ਸ਼ਮੂਲੀਅਤ ਦੇਖੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਬਦਮਾਸ਼ਾਂ ਦੇ ਨਾਲ ਇਨਕਾਊਂਟਰ ਦੇ ਦੌਰਾਨ ਇੱਕ ਬਦਮਾਸ਼ ਦੇ ਢਿੱਡ 'ਚ ਗੋਲੀ ਲੱਗੀ ਹੈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਯੁੱਧ ਨਸ਼ਾ ਵਿਰੁੱਧ ਜਿਹੜਾ ਪੁਲਿਸ ਦੇ ਵੱਲੋਂ ਮੁਹਿੰਮ ਜਿਹੜੀ ਆ ਚਲਾਈ ਗਈ ਹੈ। ਤਾਂ ਇਸ ਸਭ ਸੰਬੰਧੀ ਐਸਐਸਪੀ ਹਰਵਿੰਦਰ ਸਿੰਘ ਵਿਰਕ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਾਡੇ ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਇੱਕ ਕਾਮਯਾਬੀ ਹਾਸਲ ਹੋਈ ਹੈ।
ਸਾਡੀ ਪੁਲਿਸ ਕੋਲ, ਇਨਵੈਸਟੀਗੇਸ਼ਨ ਵਿੰਗ ਕੋਲ ਇੱਕ ਇਨਫੋਰਮੇਸ਼ਨ ਸੀ ਕਿ ਤਿੰਨ ਵਿਅਕਤੀ ਜਿਹੜੇ ਹੈਗੇ ਨੇ ਏਰੀਆ ਥਾਣਾ ਲੋਹੀਆਂ ਸ਼ਾਹਕੋਟ ਦੇ ਏਰੀਆ ਦੇ ਵਿੱਚ ਜਿਹੜੇ ਸਰਗਰਮ ਹੈਗੇ ਨੇ, ਜਿਨ੍ਹਾਂ 'ਚ ਲਵਪ੍ਰੀਤ ਉਰਫ ਲੱਭਾ, ਗੁਰਪ੍ਰੀਤ ਸਿੰਘ ਗੋਪੀ ਐਂਡ ਇੱਕ ਰੋਹਿਤ। ਇਹਨਾਂ ਦਾ ਜਿਹੜਾ ਇਹ ਤਿੰਨੇ ਜਣੇ ਇਸ ਏਰੀਆ ਦੇ ਵਿੱਚ ਹੈਰੋਇਨ ਵਗੈਰਾ ਜਿਹੜਾ ਹੈਗਾ ਸਪਲਾਈ ਕਰਦੇ ਨੇ ਐਂਡ ਪਲੱਸ ਇਹ ਜਿਹੜੇ ਤਿੰਨੇ ਵਿਅਕਤੀ ਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ, ਆਰਮਜ਼ ਐਕਟ ਦੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਹੈਗੇ ਨੇ, ਪੁਰਾਣਾ ਇਹਨਾਂ ਦਾ ਰਿਕਾਰਡ ਹੈਗਾ ਤੇ ਐਨਡੀਪੀਐਸ ਦਾ ਕੰਮ ਇਹ ਕਰ ਰਹੇ ਨੇ। ਤਾਂ ਸਾਡੇ ਕੋਲ ਜੋ ਸੀਆਈਏ ਸਟਾਫ ਦੇ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਉਸ ਨੂੰ ਡਿਵੈਲਪ ਕੀਤਾ। ਏਰੀਆ ਦੇ ਵਿੱਚ ਜਿਹੜੀ ਹੈਗੀ ਸੀਆਈਏ ਜਲੰਧਰ ਰੂਰਲ ਦੀਆਂ ਜਿਹੜੀਆਂ ਟੀਮਸ ਨੇ ਡਿਸਪੈਚ ਕੀਤੀਆਂ, ਜੋ ਥਾਣਾ ਸ਼ਾਹਕੋਟ, ਥਾਣਾ ਲੋਹੀਆਂ ਇਸ ਏਰੀਆ ਦੇ ਵਿੱਚ ਇਹਨਾਂ ਦੀ ਭਾਲ ਵਾਸਤੇ ਜਦੋਂ ਗਈਆਂ ਤਾਂ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਜਿਹੜੀ ਹੈਗੀ ਆ ਅੱਜ ਬਾਅਦ ਦੁਪਹਿਰ ਇਹਨਾਂ ਜਿਹੜੇ ਤਿੰਨ ਵਿਅਕਤੀ ਸੀ, ਗੁਰਪ੍ਰੀਤ ਸਿੰਘ ਗੋਪੀ ਵਾਸੀ ਕੁਤਬੀਵਾਲ ਐਂਡ ਲਵਪ੍ਰੀਤ ਸਿੰਘ ਲੱਭਾ ਵਾਸੀ ਕੁਤਬੀਵਾਲ ਤੇ ਨਾਲ ਇਹਨਾਂ ਦੇ ਰੋਹਿਤ ਸੀ, ਜਿਹੜੇ ਇੱਕ ਮੋਟਰਸਾਈਕਲ ਤੇ ਆਉਂਦੇ ਸੀ, ਇਹਨਾਂ ਨੂੰ ਇੰਟਰਸੈਪਟ ਕੀਤਾ। ਜਦੋਂ ਇਹਨਾਂ ਨੂੰ ਐਪਰੀਹੈਂਡ ਕਰਨ ਦੀ ਪੁਲਿਸ ਪਾਰਟੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਗੁਰਪ੍ਰੀਤ ਸਿੰਘ ਗੋਪੀ ਨੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਅਤ ਨਾਲ ਜਿਹੜਾ ਹੈਗਾ 30 ਬੋਰ ਦੇ ਪਿਸਟਲ ਦੇ ਵਿੱਚੋਂ ਇੱਕ ਜਿਹੜਾ ਫਾਇਰ ਕੀਤਾ, ਜਿਸ ਦੇ ਸਾਡੇ ਏਐਸਆਈ ਮਨਦੀਪ ਸਿੰਘ ਜਿਹੜਾ ਹੈਗਾ ਥੱਲੇ ਬੈਠ ਕੇ ਉਹਨੇ ਆਪਣੀ ਜਿਹੜੀ ਹੈਗੀ ਜਾਨ ਬਚਾਈ ਐਂਡ ਪਲੱਸ ਆਪਣੀ ਸਰਵਿਸ ਜਿਹੜੀ ਉਹਦੇ ਕੋਲ ਪਿਸਟਲ ਹੈਗੀ ਸੀ, ਉਹਦੇ ਵਿੱਚੋਂ ਉਹਨੇ ਆਪਣੀ ਸੈਲਫ ਡਿਫੈਂਸ, ਪ੍ਰਾਈਵੇਟ ਡਿਫੈਂਸ ਵਾਸਤੇ ਜਿਹੜਾ ਫਾਇਰ ਕੀਤਾ, ਜੋ ਗੁਰਪ੍ਰੀਤ ਸਿੰਘ ਗੋਪੀ ਦੇ ਜਿਹੜਾ ਹੈਗਾ ਪੇਟ ਦੇ ਅਬਡੋਮਨ ਦੇ ਅਪਰ ਪਾਰਟ ਦੇ ਵਿੱਚ ਜਿਹੜੀ ਹੈ ਫਾਇਰ ਗਨ ਸ਼ਾਟ ਲੱਗਿਆ ਤੇ ਜਿਹੜੇ ਬਾਕੀ ਦੋ ਸਾਥੀ ਸੀ ਉਹਨਾਂ ਨੂੰ ਗ੍ਰਿਫਤਾਰ ਪੁਲਿਸ ਨੇ ਐਪਰੀਹੈਂਡ ਕੀਤਾ ਐਂਡ ਜੋ ਇੰਜਰਡ ਹੈਗਾ ਸੀ ਗੁਰਪ੍ਰੀਤ ਸਿੰਘ ਗੋਪੀ, ਉਸ ਨੂੰ ਜਿਹੜਾ ਥਾਣਾ ਆਪਣਾ ਸਿਵਲ ਹਸਪੀਟਲ ਲੋਹੀਆਂ ਹੈਗਾ, ਉਸ ਏਰੀਆ ਦੇ ਵਿੱਚ ਉੱਥੇ ਉਹਨੂੰ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਟ੍ਰੀਟਮੈਂਟ ਵਾਸਤੇ ਐਂਡ ਜਿਹੜੇ ਦੋ ਸਾਥੀ ਸੀ ਲਵਪ੍ਰੀਤ ਲੱਭਾ ਐਂਡ ਰੋਹਿਤ, ਉਹਨਾਂ ਨੂੰ ਪੁਲਿਸ ਪਾਰਟੀ ਵੱਲੋਂ ਅਰੈਸਟ ਕੀਤਾ ਗਿਆ। ਤਾਂ ਜਿਹੜਾ ਹੈਗਾ ਗੁਰਪ੍ਰੀਤ ਗੋਪੀ, ਇਹਦੀ ਦੌਰਾਨੇ ਇਲਾਜ ਜਿਹੜੀ ਡੈਥ ਹੋ ਗਈ ਆ ਐਂਡ ਪਲੱਸ ਜਿਹੜਾ ਦੂਸਰੇ ਦੋ ਹੈਗੇ ਨੇ ਉਹ ਪੁਲਿਸ ਕਸਟਡੀ ਦੇ ਵਿੱਚ ਹੈਗੇ ਨੇ, ਲਵਪ੍ਰੀਤ ਲੱਭਾ ਐਂਡ ਰੋਹਿਤ। ਇਹਨਾਂ ਤੋਂ ਜਿਹੜਾ ਹੈਗਾ 100 ਗ੍ਰਾਮ ਦੀ ਹੈਰੋਇਨ ਦੀ ਰਿਕਵਰੀ ਹੋਈ ਹੈ, ਪਲੱਸ ਇੱਕ ਪਿਸਟਲ 30 ਬੋਰ ਦਾ ਪਿਸਟਲ, ਤਿੰਨ ਰਾਉਂਡ ਜਿੰਦਾ ਇਹਨਾਂ ਤੋਂ ਮਿਲੇ ਹੈਗੇ ਐਂਡ ਪਲੱਸ ਇੱਕ ਜਿਹੜਾ ਹੈਗਾ ਐਮਟੀ ਸ਼ੈੱਲ ਉੱਥੇ ਜਿਹੜਾ ਖੋਲ ਕਾਰਤੂਸ ਹੈ ਉੱਥੋਂ ਮੌਕੇ ਤੋਂ ਬਰਾਮਦ ਹੋਇਆ।